ਹਾਂਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਤਾਂ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪੂੜੀਆਂ ਨਾਲ ਖਾਧੀ ਜਾਂਦੀ ਬਹੁਤ ਹੀ ਲਜ਼ੀਜ਼ਦਾਰ ਤੇ ਬਹੁਤ ਹੀ ਸਵਾਦਿਸ਼ਟ ਸਬਜ਼ੀ, ਜਿਸ ਨੂੰ ਆਪਾਂ ਭੰਡਾਰਾ ਸਟਾਈਲ ਆਲੂ ਕਹਿ ਸਕਦੇ ਹਾਂ। ਸਾਰਿਆਂ ਤੋਂ ਪਹਿਲਾਂ ਮੈਂ ਆਪਣੇ ਲਈ ਬਣਾਈ ਚਾਹ ਤੇ ਚਾਹ ਪੀਤੀ ਤੇ ਮੈਂ ਫਟਾਫਟ ਨਾਲ ਦੀ ਨਾਲ ਰੱਖ ਲਏ ਇੱਕ ਚਾਕੂ ਤੇ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ। ਆਪਾਂ ਇਹਨਾਂ ਟਮਾਟਰਾਂ ਨੂੰ ਕਰ ਲੈਣਾ ਬਿਲਕੁਲ ਫਾਈਨਲੀ, ਫਾਈਨਲੀ ਵੀ ਨਹੀਂ, ਮਤਲਬ ਆਪਣੇ ਅਕੋਰਡਿੰਗ ਬਿਲਕੁਲ ਰਫ ਜਿਹਾ ਇਹਨਾਂ ਨੂੰ ਚੌਪ ਕਰ ਲੈਣਾ ਆਪਾਂ ਫਟਾਫਟ। ਤੇ ਇੱਥੇ ਦੇਖ ਲਓ, ਮੈਂ ਤੁਹਾਡੇ ਲਈ ਵੀਡੀਓ ਫਾਸਟ ਕਰਤੀ, ਤਾਂ ਮੈਂ ਫਟਾਫਟ ਤਿੰਨ ਟਮਾਟਰ ਕੱਟ ਲੈਂਦੀ ਹਾਂ ਤੇ ਆਪਾਂ ਇਹਨਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਕੱਟ ਲੈਣਾ। ਤੇ ਟਮਾਟਰ ਕੱਟਣ ਤੋਂ ਬਾਅਦ ਮੈਂਨੇ ਇੱਕ ਸਾਈਡ 'ਤੇ ਆਲੂ ਬੋਇਲ ਕਰ ਲਏ ਸੀਗੇ। ਆਲੂ ਬੋਇਲ ਪਏ ਨੇ, ਤਾਂ ਹੁਣ ਆਪਾਂ ਇਹਨਾਂ ਨੂੰ ਕੀ ਕਰ ਲਾਂਗੇ ਨਾ, ਆਲੂਆਂ ਨੂੰ ਆਪਾਂ ਛਿੱਲ ਲਾਂਗੇ। ਇਹਨਾਂ ਆਲੂਆਂ ਨੂੰ ਮੈਂ ਛਿੱਲ ਰਹੀ ਹਾਂ, ਦੇਖ ਲਓ। ਇੱਥੇ ਵੀ ਮੈਂ ਤੁਹਾਡੇ ਲਈ ਵੀਡੀਓ ਫਾਸਟ ਕਰਤੀ ਤਾਂ ਕਿ ਟਾਈਮ ਨਾ ਵੇਸਟ ਹੋਵੇ। ਫਟਾਫਟ ਆਪਾਂ ਆਲੂ ਛਿੱਲ ਲੈਣੇ ਨੇ ਤੇ ਗੈਸ ਨੂੰ ਲੈਣਾ ਬਾਲ। ਗੈਸ ਚਲਾਉਣ ਤੋਂ ਬਾਅਦ ਆਪਾਂ ਉੱਪਰ ਰੱਖ ਦੇਣੀ ਹੈ ਕੜਾਹੀ। ਕੜਾਹੀ ਰੱਖਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਇੱਕ ਕੜਛੀ ਸਰਸੋਂ ਦਾ ਤੇਲ, ਜਿਹਨੂੰ ਆਪਾਂ ਸਰ੍ਹੋਂ ਦਾ ਤੇਲ ਵੀ ਕਹਿ ਦਿੰਦੇ ਹਾਂ। ਸਰ੍ਹੋਂ ਦਾ ਤੇਲ ਤੜਕੇ ਵਾਸਤੇ ਬਹੁਤ ਹੀ ਵਧੀਆ ਹੁੰਦਾ, ਤਾਂ ਮੈਂ ਫਟਾਫਟ ਇੱਕ ਕੜਛੀ ਚੱਕੀ ਤੇ ਵਿੱਚ ਪਾਤੀ। ਹੁਣ ਮੈਂ ਦੇਖ ਲਿਆ ਵੀ ਤੇਲ ਹੋ ਗਿਆ ਗਰਮ, ਤਾਂ ਆਪਾਂ ਇਹਦੇ ਵਿੱਚ ਪਾ ਦੇਣਾ ਜੀਰਾ। ਜੀਰਾ ਤੁਸੀਂ ਆਪਣੇ ਤੜਕੇ ਦੇ ਅਕੋਰਡਿੰਗ ਪਾ ਲਓ। ਇਹਨੂੰ ਜੀਰੇ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਆਪਾਂ ਵਿੱਚ ਜਿਹੜੇ ਟਮਾਟਰ ਕੱਟੇ ਸੀਗੇ ਨਾ, ਉਹ ਕੱਟ ਆਪਾਂ ਇਹਨਾਂ ਦੇ ਵਿੱਚ ਪਾ ਦੇਣੇ ਨੇ, ਤਾਂ ਕਿ ਜਦੋਂ ਤੱਕ ਇਹ ਭੁੱਜ ਜਾਣ ਚੰਗੀ ਤਰ੍ਹਾਂ। ਟਮਾਟਰਾਂ ਨੂੰ ਵਿੱਚ ਪਾ ਤਾ ਤੇ ਆਪਾਂ ਇਹਨਾਂ ਨੂੰ ਲੈਣਾ ਚੰਗੀ ਤਰ੍ਹਾਂ ਹਿਲਾ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਪਿਆਜ਼ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁਜਾ ਲੈਣਾ। ਇਹਦੇ ਵਿੱਚ ਇਹ ਹੁੰਦਾ, ਆਪਾਂ ਇਹ ਬਿਨਾਂ ਪਿਆਜ਼ਾਂ ਤੋਂ ਬਣਾ ਰਹੇ ਹਾਂ ਸਬਜ਼ੀ, ਤਾਂ ਇਹਦੇ ਵਿੱਚ ਇਕੱਲੇ ਆਪਾਂ ਟਮਾਟਰ ਹੀ ਪਾਉਣੇ ਨੇ। ਟਮਾਟਰ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਆਪਾਂ, ਤੇ ਇਹ ਪਾਉਣ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਦੇਖ ਲਓ ਵੀ ਇਹ ਚੰਗੀ ਤਰ੍ਹਾਂ ਹੋਣ ਲੱਗ ਗਏ ਨੇ। ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਬੇਸਿਕ ਜਿਹੇ ਸਪਾਈਸਿਸ, ਜਿਵੇਂ ਨਮਕ, ਹਲਦੀ, ਕਾਲੀ ਮਿਰਚ, ਡੇਗੀ ਮਿਰਚ, ਗਰਮ ਮਸਾਲਾ, ਲਾਲ ਮਿਰਚ। ਇਹ ਸਾਰੇ ਆਪਣੇ ਬੇਸਿਕ ਸਪਾਈਸਿਸ ਨੇ ਜਿਹੜੇ ਆਪਣੇ ਕਿਚਨ ਦੇ ਵਿੱਚ ਆਲਮੋਸਟ ਪਏ ਹੁੰਦੇ ਨੇ। ਆਪਾਂ ਬਸ ਕੋਈ ਐਕਸਟਰਾ ਸਪਾਈਸ ਨਹੀਂ ਪਾਇਆ, ਜਸਟ ਉਹੀ ਪਾਏ ਨੇ। ਹੁਣ ਆਪਾਂ ਜਿਹੜੇ ਆ ਆਲੂ ਬੋਇਲ ਕੀਤੇ ਸੀ, ਇਹਨਾਂ ਨੂੰ ਜਿਹੜਾ ਆਪਾਂ ਛਿੱਲ ਲਿਆ ਸੀ, ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ? ਪਹਿਲਾਂ ਤੜਕੇ ਦੇ ਵਿੱਚ ਜਿਹੜਾ ਤੁਸੀਂ ਟਮਾਟਰਾਂ ਨੂੰ ਭੁੱਜ ਕੇ ਮਸਾਲਾ ਪਾ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਓ ਤਾਂ ਕਿ ਮਸਾਲਾ ਸੜੇ ਨਾ। ਤਾਂ ਆਪਾਂ ਇੱਕ ਸਾਈਡ 'ਤੇ ਕੀ ਕਰਾਂਗੇ, ਜਿਹੜੇ ਆਪਾਂ ਆਲੂ ਉਹ ਬੋਇਲ ਕੀਤੇ ਨੇ, ਉਹਨਾਂ ਨੂੰ ਆਪਾਂ ਕੀ ਕਰਾਂਗੇ, ਤੋਂ ਹਲਕਾ ਹਲਕਾ ਹੱਥਾਂ ਨਾਲ ਮੈਸ਼ ਕਰ ਲਾਂਗੇ। ਮਤਲਬ ਜ਼ਿਆਦਾ ਵੀ ਤੋੜਨੇ ਨਹੀਂ ਹੈਗੇ, ਜਸਟ ਹਲਕਾ ਹਲਕਾ ਐਵੇਂ ਕਰ ਲਾਂਗੇ, ਕਿਉਂਕਿ ਆਪਾਂ ਕੱਟ ਕੇ ਨਹੀਂ ਪਾਣੇ ਹੈਗੇ। ਰਸੀਲੇ ਜਿਹੇ ਆਲੂ ਬਣਾਉਣੇ ਨੇ, ਤਾਂ ਆਪਾਂ ਇਹਨੂੰ ਐਵੇਂ ਹੱਥਾਂ ਨਾਲ ਹੀ ਤੋੜ ਲਾਂਗੇ ਥੋੜ੍ਹੇ ਥੋੜ੍ਹੇ। ਹੱਥਾਂ ਨਾਲ ਤੋੜ ਕੇ ਤਾਂ ਆਪਾਂ ਇਹਨੂੰ ਪਾ ਦੇਣਾ ਵਿੱਚ ਤੜਕੇ ਦੇ ਵਿੱਚ, ਤੇ ਇਹਨੂੰ ਆਪਾਂ ਲੈਣਾ ਚੰਗੀ ਤਰ੍ਹਾਂ ਹਿਲਾ, ਤਾਂ ਕਿ ਜਿਹੜੇ ਆਲੂ ਨੇ ਉਹ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ ਤੇ ਜਿਹੜਾ ਆਪਣਾ ਮਸਾਲਾ ਉਹ ਆਲੂਆਂ ਦੇ ਉੱਤੇ ਚੰਗੀ ਤਰ੍ਹਾਂ ਚੜ੍ਹ ਜੇ।
ਲੋ ਜੀ, ਆਪਾਂ ਚੰਗੀ ਤਰ੍ਹਾਂ ਹਿਲਾਤਾ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਣਾ 1.5 ਗਲਾਸ ਪਾਣੀ। ਮੈਂ ਆਪਣੇ ਅਕੋਰਡਿੰਗ 1.5 ਗਲਾਸ ਪਾਣੀ ਪਾਇਆ, ਤੁਹਾਨੂੰ ਜਿਵੇਂ ਪਾਣੀ ਸੈੱਟ ਲੱਗਦਾ ਤਾਂ ਉਵੇਂ ਕਰ ਲਓ, because ਮੈਂ ਬਿਲਕੁਲ ਹੀ ਰਸੀ ਮਿਸੀ ਜਿਹੀ ਸਬਜ਼ੀ ਬਣਾਉਣੀ ਹੈ, ਮਤਲਬ ਜ਼ਿਆਦਾ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਤਰੀ ਵਾਲੀ ਜ਼ਿਆਦਾ ਜਿਹੀ ਨਹੀਂ ਕਰਨੀ ਹੈਗੀ ਆਪਾਂ। ਦੇਖੋ, ਪਾਣੀ ਪਾ ਕੇ ਆਪਾਂ ਇਹਨੂੰ ਹੁਣ ਕੀ ਕਰ ਲੈਣਾ, ਚੰਗੀ ਤਰ੍ਹਾਂ ਇੱਕ ਤੋਂ ਦੋ ਉਬਾਲੇ ਦਵਾ ਲੈਣੇ ਨੇ ਤਾਂ ਕਿ ਜਿਹੜਾ ਆਪਣਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜੇ। ਠੀਕ ਹੈ, ਆ ਦੇਖੋ, ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਨੂੰ, ਆ ਦੇਖੋ, ਹੌਲੀ ਹੌਲੀ ਹੁਣ ਬਬਲਸ ਆਉਣੇ ਸ਼ੁਰੂ ਹੋ ਗਏ ਨੇ, ਤਾਂ ਆਪਾਂ ਇਹਨਾਂ ਨੂੰ ਉਬਾਲਾ ਦਵਾ ਲੈਣਾ ਤਾਂ ਕਿ ਜਿਹੜਾ ਆਪਣਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜੇ। ਹਿਲਾ ਕੇ ਬਸ ਇਹਨੂੰ ਖੁੱਲ੍ਹਾ ਛੱਡ ਦਿਓ, ਚਾਹੇ ਤੁਸੀਂ ਇਹਦੇ ਉੱਤੇ ਕੋਈ ਢੱਕਣ ਵਗੈਰਾ ਦੇ ਦਿਓ ਤਾਂ ਕਿ ਤੁਹਾਨੂੰ ਸਾਡੀ ਸਬਜ਼ੀ ਨੂੰ ਚੰਗੀ ਤਰ੍ਹਾਂ ਉਬਾਲਾ ਆ ਜੇ। ਆਹ ਦੇਖੋ, ਉਬਾਲਾ ਆ ਗਿਆ। ਹੁਣ ਹੌਲੀ ਇੱਕ ਉਬਾਲਾ ਹੋਰ ਦੇ ਦਾਂਗੇ, because ਮੈਨੂੰ ਤਰੀ ਜ਼ਿਆਦਾ ਲੱਗ ਰਹੀ ਸੀ। ਮੈਂ ਬਿਲਕੁਲ ਇੰਨੀ ਤਰੀ ਨਹੀਂ ਰੱਖਣੀ, ਬਿਲਕੁਲ ਰਸੀ ਮਿਸੀ ਜਿਹੀ ਸਬਜ਼ੀ ਬਣਾਉਣੀ ਹੈ, ਤਾਂ ਇਸ ਕਰਕੇ ਆਪਾਂ ਇੱਕ ਉਬਾਲਾ ਹੋਰ ਦਵਾ ਕੇ, ਆਹ ਦੇਖੋ ਕਿੱਡਾ ਸੋਹਣਾ ਰੰਗ ਆਇਆ ਅਤੇ ਸਬਜ਼ੀ ਦੀ ਤਰੀ, ਅਤੇ ਮੈਂ ਕਹਿੰਦੀ ਹਾਂ ਆਲੂ ਤਾਂ ਦੇਖਣ ਦੇ ਐਡੇ ਸਵਾਦ ਲੱਗ ਰਹੇ ਨੇ। ਮੈਂ ਕਿਹਾ ਲੋ ਫਿਰ ਫਟਾਫਟ ਕੱਟ ਦਈਏ ਧਨੀਆ। ਧਨੀਆ ਵੀ ਆਪਾਂ ਬਿਲਕੁਲ ਫਾਈਨਲੀ ਚੌਪ ਕਰ ਲੈਣਾ। ਦੇਖੋ, ਤੁਸੀਂ ਦੇਖ ਹੀ ਰਹੇ ਹੋ ਮੈਂ ਕਿੰਨੀ ਬਾਰੀਕੀ ਨਾਲ ਕੱਟਿਆ, ਅਤੇ ਇਹਨੂੰ ਚੰਗੀ ਤਰ੍ਹਾਂ ਕੱਟ ਕੇ ਆਪਾਂ ਪਾ ਲੈਣਾ ਸਬਜ਼ੀ ਦੇ ਵਿੱਚ। ਸਬਜ਼ੀ ਨੂੰ ਕਰ ਲੈਣਾ ਆਪਾਂ ਗਾਰਨਿਸ਼। ਲੋ ਜੀ, ਆਪਾਂ ਇਹ ਪਾਤਾ ਧਨੀਆ ਅਤੇ ਆਪਾਂ ਆਪਣੀ ਕਰ ਲਿਆ ਸਬਜ਼ੀ ਨੂੰ ਗਾਰਨਿਸ਼। ਗਾਰਨਿਸ਼ ਕਰਨ ਤੋਂ ਬਾਅਦ ਹੁਣ ਆਪਾਂ ਲੈ ਲੈਣੇ ਨੇ ਸਾਈਡ ਸਾਈਡ ਤੋਂ ਐਂਗਲ ਜੀ। ਲਓ ਜੀ, ਤਿਆਰ ਹੈ ਆਪਣੀ ਬਹੁਤ ਹੀ ਰਸੀਲੀਦਾਰ ਪੂੜੀਆਂ ਨਾਲ ਖਾਣ ਵਾਲੀ ਆਲੂ ਦੀ ਸਬਜ਼ੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਨਵੀਂ ਨਵੀਂ ਵੀਡੀਓਜ਼ ਤੁਹਾਡੇ ਕੋਲ ਆਉਂਦੀਆਂ ਰਹਿਣ।